ਲਓ ਜੀ, ਆਪਾਂ ਬਣਾ ਲਈ ਚਾਹ, ਧਰਤੀ, ਲੌਂਗ ਇਲਾਇਚੀ ਪਾਤੀ ਚਾਹ 'ਚ। ਸ਼ੱਕਰ ਵਾਲੀ ਚਾਹ ਬਣਾਉਂਦੇ ਆ ਜਿਹੜੀ ਆਪਾਂ ਸ਼ੱਕਰ ਲਿਆਂਦੀ ਸੀ। ਸ਼ੱਕਰ ਪੱਤੀ। ਲਓ ਜੀ, ਆਪਾਂ ਚਾਹ ਧਰਤੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ Punjab di mitti ਚੈਨਲ ਤੇ ਸਵਾਗਤ ਹੈ। ਆਪਾਂ ਅੱਜ ਬਣਾਉਣੇ ਸ਼ੱਕਰ ਵਾਲੀ ਚਾਹ, ਜਿਹੜੀ ਆਪਾਂ ਸ਼ੱਕਰ ਲੈ ਕੇ ਆਏ ਸੀ। ਦੇਖਦੇ ਹਾਂ ਕਿਸ ਤਰ੍ਹਾਂ ਦੀ ਚਾਹ ਬਣਦੀ ਹੈ। ਤੁਹਾਡੇ ਨਾਲ ਵੀ ਆਪਾਂ ਕਰਾਂਗੇ ਸ਼ੇਅਰ ਵੀ ਕਿਸ ਤਰ੍ਹਾਂ ਦੀ ਬਣੀ ਹੈ। ਲਓ ਜੀ, ਚਾਹ ਨੂੰ ਉਬਾਲਾ ਆ ਗਿਆ, ਆਪਾਂ ਦੁੱਧ ਪਾਤਾ। ਚਾਹ ਦਾ ਰੰਗ ਤਾਂ ਦੇਖੋ ਸੋਹਣਾ, ਸਵਾਦ ਦਾ ਪੀ ਕੇ ਪਤਾ ਲੱਗੂਗਾ। ਫਿਰ ਵੇਖਦੇ ਹਾਂ ਪੀ ਕੇ। ਚਾਹ ਬਹੁਤ ਸਵਾਦ ਬਣੀ ਹੈ, ਨਾਲ ਘਰ ਦੇ ਬਿਸਕੁਟ। ਪੀ ਲਈ, ਸਵਾਦ ਵੇਖ ਲਿਆ ਆਪਾਂ, ਬਹੁਤ ਸਵਾਦ ਹੈ। ਲਓ ਜੀ, ਆਪਾਂ ਬਣਾਉਂਦੇ ਹਾਂ ਖੀਰ। ਖੀਰ ਤਾਂ ਦੇਖੋ ਸਾਰਿਆਂ ਨੂੰ ਬਣਾਉਣੀ ਆਉਂਦੀ ਹੈ, ਵੀ ਆਪਾਂ ਨਵੀਂ ਕੋਈ ਸਪੈਸ਼ਲ ਨਹੀਂ ਉਹ ਬਣਾਉਂਦੇ। ਆ ਮੈਂ ਨਾਰੀਅਲ ਖੋਪਾ ਚੀਰ ਲਿਆ, ਬਜ਼ੁਰਗਾਂ ਦੀ ਖੀਰ ਕੱਢ ਕੇ ਫਿਰ ਪਾਵਾਂਗੇ। ਇੱਧਰ ਮੈਂ ਚੌਲ ਉਬਲਣੇ ਧਰਤੇ। ਜਦੋਂ ਇਹ ਚੰਗੀ ਤਰ੍ਹਾਂ ਉਬਲ ਗਏ, ਕਿਉਂਕਿ ਨਾ ਮੈਂ ਭਿਉਂ ਕੇ ਰੱਖੇ ਸੀ ਪਹਿਲਾਂ, ਫਿਰ ਛੇਤੀ ਤੇ ਵਧੀਆ ਘੁਲ ਜਾਂਦੇ ਚੌਲ, ਪਤਾ ਹੀ ਨਹੀਂ ਲੱਗਦਾ। ਕਹਿੰਦੇ ਹੁੰਦੇ ਆ ਵੀ ਸਾਉਣ 'ਚ ਜੇ ਖੀਰ ਨਹੀਂ ਬਣਾਈ, ਤੇਲ ਨਹੀਂ ਬਾਲਿਆ ਸਰ੍ਹੋਂ ਦਾ, ਹੈ ਨਾ, ਵੀ ਪੂੜੇ ਨਹੀਂ ਬਣਾਏ ਜਾਂ ਗੁਲਗੁਲੇ ਮੱਠੀਆਂ, ਤਾਂ ਫਿਰ ਕੀ ਫਾਇਦਾ। ਅਤੇ ਆਪਾਂ ਵੀ ਫਿਰ ਅੱਜ ਖੀਰ ਬਣਾ ਲਈ। ਮੀਂਹ ਮੂੰਹ ਤਾਂ ਐਸੇ ਹੀ ਪੈਂਦੇ ਆ। ਮਸਾਂ ਰਿੱਝਦੀ ਹੈ ਜੀ ਆਪਣੀ ਖੀਰ। ਇਹ ਨਾ ਮੈਂ ਪਤੀਲਾ ਇਹ ਵੱਡਾ ਲਿਆ, ਵੀ ਖੀਰ ਤਾਂ ਥੋੜ੍ਹੀ ਧਰੀ ਹੈ, ਪਰ ਪਤੀਲਾ ਇਹ ਨਾ ਵੀ ਭਾਰਾ ਹੈਗਾ, ਥੱਲੇ ਨਹੀਂ ਲੱਗਦਾ ਇਹਦੇ 'ਚ, ਵਧੀਆ ਬਣਦੀ ਹੈ, ਕਿਉਂਕਿ ਕਾਫੀ ਟਾਈਮ ਰਝਾਵਾਂਗੇ ਖੀਰ, ਥੋੜ੍ਹੇ ਜਿਹੇ ਟਾਈਮ 'ਚ ਨਹੀਂ ਪਕਾਉਂਦੇ, ਵਧੀਆ ਐ ਬਣ ਜੂਗੀ। ਲਓ ਜੀ, ਆਪਾਂ ਇਹ 'ਚ ਦੁੱਧ ਪਾਤਾ। ਚੌਲ ਦੇਖੋ ਜਮਾਂ ਐ ਬਣ ਗਏ।
ਹਲੇ ਰਿੱਝੂਗੀ ਇਹ, ਖੰਡ ਆਪਾਂ ਠਹਿਰ ਕੇ ਪਾਵਾਂਗੇ। ਇੱਧਰ ਆਪਾਂ ਦਾਖਾਂ ਵੀ ਭਿਉਂਤੀਆਂ, ਆਹ ਦੇਖੋ ਦਾਖਾਂ ਵੀ ਭਿਉਂਤੀਆਂ, ਬਦਾਮ ਤੇ ਕਾਜੂ ਵੀ ਲੈ ਲਏ ਥੋੜ੍ਹੇ ਜਿਹੇ ਪਏ ਸੀ। ਖੰਡ ਆ ਸੀ ਕੌਲੀ 'ਚ। ਬਸ ਇਹ ਜਦੋਂ ਪੂਰੀ ਰਿੱਝ ਗਈ ਨਾ, ਰੇਝੇ ਪੈ ਗਈ, ਫਿਰ ਪਾਵਾਂਗੇ। ਜੇ ਆਪਾਂ ਖੰਡ ਪਹਿਲਾਂ ਪਾ ਦਈਏ ਨਾ, ਫਿਰ ਥੱਲੇ ਲੱਗ ਜਾਂਦੀ ਹੈ। ਐ ਮਲਾਈ ਵਾਂਗੂ ਬਣ ਗਏ ਦੇਖੋ। ਖੰਡ ਪਾ ਦਈਏ ਖੰਡ। ਦੁੱਧ ਵੀ ਆਪਾਂ ਹੋਰ ਪਾਤਾ। ਇੱਧਰ ਆਪਾਂ ਕਾਜੂ ਬਦਾਮ ਵੀ ਛਿੱਲ ਲਏ। ਬਸ ਜਦੋਂ ਰੇਝੇ ਪਊਗੀ ਫੇਰ ਪਾਵਾਂਗੇ। ਖੋਪਾ ਜਮਾ ਕੱਢ ਕੇ ਬਜ਼ੁਰਗਾਂ ਦੀ ਫੇਰ ਪਾਵਾਂਗੇ, ਕਿਉਂਕਿ ਬਜ਼ੁਰਗਾਂ ਤੋਂ ਚੱਬਿਆ ਨਹੀਂ ਜਾਂਦਾ। ਆਪਾਂ ਖੀਰ ਵਗੈਰਾ ਬਣਾ ਤਾਂ ਲੈਂਦੇ ਹਾਂ, ਪਰ ਅੱਜ ਕੱਲ੍ਹ ਦੇ ਬੱਚੇ ਖੀਰ ਵਗੈਰਾ ਜਮਾਂ ਨਹੀਂ ਪਸੰਦ ਕਰਦੇ, ਜਮਾਂ ਨਹੀਂ ਖਾਂਦੇ। ਅੱਗੇ ਹੁੰਦਾ ਸੀਗਾ ਖੀਰ, ਪੂੜੇ, ਗੁਲਗੁਲੇ, ਮੱਠੀਆਂ ਹੈ ਨਾ, ਕਿੰਨੇ ਕਿੰਨੇ ਬਣਾਉਂਦੇ ਅਤੇ ਆਪਾਂ ਖਾਂਦੇ ਹੈ ਨਾ। ਪਰ ਹੁਣ ਦੀ ਜਿਹੜੀ ਜਨਰੇਸ਼ਨ ਹੈ, ਇਹ ਨਹੀਂ ਖਾਂਦੀ। ਇਹ ਜ਼ਿਆਦਾ ਫਾਸਟ ਫੂਡ ਦੇ ਮਗਰ ਪਈ ਹੋਈ ਹੈ, ਜੋ ਕਿ ਆਪਣੀ ਸਿਹਤ ਲਈ ਨੁਕਸਾਨਦਾਇਕ ਹੈ। ਅੱਗੇ ਹੁੰਦਾ ਸੀ ਚਾਅ ਜਵਾਕਾਂ ਨੂੰ, ਸਾਉਣ 'ਚ ਖੀਰ ਬਣਾ ਲਓ, ਸਾਉਣ 'ਚ ਪੂੜੇ ਬਣਾ ਲਓ, ਗੁਲਗੁਲੇ ਬਣਾ ਲਓ, ਮੱਠੀਆਂ, ਕਿਉਂਕਿ ਅੱਗੇ ਜੀ ਇਹ ਚੀਜ਼ਾਂ, ਬਾਹਰਲੀਆਂ ਚੀਜ਼ਾਂ ਜਿਹੜੀਆਂ ਘਰਾਂ 'ਚ ਬਹੁਤ ਘੱਟ ਆਉਂਦੀਆਂ ਸੀ। ਹੁਣ ਬਾਹਰਲੀਆਂ ਚੀਜ਼ਾਂ ਘਰਾਂ 'ਚ ਬਹੁਤ ਜ਼ਿਆਦਾ ਆਉਂਦੀਆਂ, ਬੱਚੇ ਆਰਡਰ ਹੀ ਕਰੀ ਰੱਖਦੇ ਆ ਹੈ ਨਾ। ਪਤਾ ਨਹੀਂ ਕਿਹੜੇ ਕਿਹੜੇ ਚੱਲ ਪਏ, ਜਮੈਟੋ, ਸਵੀਗੀ ਸਵੂਗੀ, ਪਤਾ ਨਹੀਂ ਕੀ ਕੁਛ। ਅਤੇ ਇਸ ਕਰਕੇ ਉਹਨਾਂ ਨੂੰ ਜਿਹੜੀਆਂ ਇਹ ਚੀਜ਼ਾਂ ਨੇ, ਪੁਰਾਣੇ ਬਜ਼ੁਰਗਾਂ ਦਾ ਖਾਣਾ, ਇਹ ਉਹਨਾਂ ਨੂੰ ਪਸੰਦ ਨਹੀਂ। ਫਿਰ ਆਪਾਂ ਤਾਂ ਫਿਰ ਸਾਉਣ ਕਰਕੇ ਬਣਾ ਲਈ ਜੀ, ਖਾਣੀ ਨਾ ਖਾਣੀ ਬੱਚਿਆਂ ਦੀ ਪਸੰਦ ਹੈ। ਲਓ ਜੀ, ਆਪਣੀ ਖੀਰ ਬਣ ਗਈ, ਦੇਖੋ ਕਿੰਨੀ ਵਧੀਆ ਬਣੀ ਹੈ। ਆਪਾਂ ਵੀ ਸਾਉਣ ਦੀ ਖੀਰ ਬਣਾ ਲਈ। ਅੱਗੇ ਜਦੋਂ ਸਾਉਣ ਚੜ੍ਹਦਾ ਨਾ ਤੇ ਘਰਾਂ 'ਚ ਪਹਿਲਾਂ ਹੀ ਲੱਗ ਜਾਂਦੇ ਰੌਲਾ ਪਾਉਣ, ਖੀਰ ਬਣਾ ਲਓ, ਗੁਲਗੁਲੇ ਬਣਾ ਲਓ, ਖੀਰ ਬਣਾ ਲਓ, ਗੁਲਗੁਲੇ ਬਣਾ ਲਓ, ਹੈ ਨਾ। ਹੁਣ ਕਿਸੇ ਜਵਾਕ ਨੂੰ ਨਹੀਂ ਪਤਾ ਵੀ ਸਾਉਣ ਚੜ੍ਹਿਆ, ਸਾਉਣ ਦੇ ਵਿੱਚ ਕੀ ਬਣਦਾ ਹੈ, ਕੀ ਖਾਸ ਹੁੰਦਾ ਹੈ, ਕੁਛ ਨਹੀਂ ਪਤਾ।
ਇਸ ਕਰਕੇ ਜੇ ਤੁਸੀਂ ਵੀ ਖੀਰ ਨਹੀਂ ਬਣਾਈ ਤਾਂ ਸਾਉਣ ਦੀ ਖੀਰ ਬਣਾਓ ਤੇ ਆਪਦੇ ਬੱਚਿਆਂ ਨੂੰ ਆਪਣੇ ਕਲਚਰ ਬਾਰੇ ਦੱਸੋ। ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਹੋਰ ਨਵੀਂ ਵੀਡੀਓ ਲੈ ਕੇ ਆਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, comment ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਧੰਨਵਾਦ ਜੀ।